ਗੁਰਪ੍ਰੀਤ ਸਿੰਘ ਸਿੱਤੋਂ ਰਨ ਵਾਲੇ ਉਹ ਨਾ ਪਿੰਡ ਕਾਲੇ ਨੰਗਲ ਤੋਂ ਰਹਿਣ ਵਾਲਾ ਬਟਾਲੇ ਸ਼ਹਿਰ ਦਾ ਹਾਂਜੀ ਇਹ ਇੱਥੇ ਕਿਰਾਏ ਤੇ ਰਹਿਣਾ ਸਰ ਪੰਡੋਰੀ ਪੰਡੋਰੀ ਦੇ ਵੀ ਪਰਿਵਾਰ ਚੋਂ ਕੀ ਲੱਗਦੇ ਨੇ ਪਰਿਵਾਰ ਚੋਂ ਦਾ ਸਰ ਮੈਂ ਭਾਈਆ ਲੱਗਦਾ ਜੇ ਜਦੋਂ ਕਹਿੰਦੀ ਮੈਨੂੰ ਭਰਾ ਹੀ ਆ ਅੱਛਾ ਜੀ ਤੇ ਕੀ ਆ ਤੁਹਾਡੀ ਭੈਣ ਨਾਲ ਤੁਹਾਡੀ ਭੈਣ ਨਾਲ ਸਰ ਇਹ ਹੋਇਆ ਦਾ ਇਹਨੂੰ ਲੰਨਰ ਜੋ ਹੀ ਸਰ ਤੇ ਘਰ ਦੇ ਉਹਦੇ ਮੰਨਦੇ ਨਹੀਂ ਤੇ ਬਾਜ ਇਹਨਾਂ ਦਾ ਵਿਆਹ ਸੁਲਾਮਨਤੀ ਨਾਲ ਹੋ ਗਿਆ ਬਾਜ ਉਹਨਾਂ ਨੇ ਮਾਰਤੀ ਸਰ ਜੋ ਹਨੂ ਫੋਨ ਕੀਤਾ 4 ਵਜੇ ਤੇ 4:30 ਪੂਨੇ 5 ਅਸੀਂ ਪਹੁੰਚੇ ਆ ਤੇ 5 ਵਜੇ ਅਸੀਂ ਸਾਰੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਉਹ ਵੀ ਆ ਗਏ ਸਰ ਤੇ ਮੌਕੇ ਤੇ ਉਹਦੇ ਮੁੰਡੇ ਹੀ ਦੋ ਤੇ ਅੰਬਾ ਵੀ ਉੱਥੇ ਹੀ ਉਹਦੀ ਘਰ ਦੀ ਤੇ ਮੰਜੇ ਦੇ ਲੰਮੇ ਪਾਈ ਹੀ ਥੁੜੀ ਤੁਹਾਨੂੰ ਆnde ਸਰ ਵੀ ਏਅਰ ਸੋਈ ਚ ਡੇਕੇ ਮਰ ਗਈ ਆ ਐਂ ਸਾਰੇ ਧੌਣ ਤੇ ਦਾਗ ਵੇਖਿਆ ਐਂ ਸਰ ਉਹਨਾਂ ਨੂੰ ਫੋਨ ਕੀਤਾ ਪੁਲਿਸ ਵਾਲੇ ਸਰ ਨੂੰ ਉਹ ਆਏ ਤੇ ਪੋਸਟਮਾਰਟਮ ਹੋਇਆ ਸਰ ਹਾਂ ਤਾਂ ਉਹਨਾਂ ਦੇ ਵਿੱਚ ਕੇ ਦੀ ਅਸਤੋਈ ਹੋਈ ਜੀ ਰਾਸਤੇ ਇੱਕ ਜਾਨੇ ਦੀ ਹੋਈ ਸਰ ਤਾਂ ਤੁਹਾਡੀ ਕੀ ਮੰਗ ਕੀ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਕਾਰਵਾਈ ਇਹ ਮੰਗਦੇ ਆਂ ਪਿਆੜੀ ਕੁੜੀ ਨੂੰ ਇਨਸਾਫ ਮਿਲੇ ਕੱਲ ਨੂੰ ਹੋਰ ਕਿਸਦੀ ਕੀ ਪੈਣਾ ਨਾ ਸਾਰੇ ਇਹ ਕੰਮ ਹੋਏ ਅਸੀਂ ਤਾਂ ਗਰੀਬ ਬੰਦੇ ਆਂ ਕਿਰਾਏ ਤੇ ਰਹਿਨੇ ਸਰ ਅਸੀਂ ਕੀ ਕਰ ਸਕਦੇ ਮੁੰਡੇ ਦੇ ਨਾਲ ਕੋਈ ਗੱਲਬਾਤ ਰਹੀ ਹੈ ਬਾਹਰ ਜਿਹੜਾ ਪਤਾ ਨਹੀਂ ਨਹੀਂ ਸਰ ਸਾਡੇ ਨਾਲ ਕਦੀ ਉਹਦੀ ਗੱਲ ਹੀ ਨਹੀਂ ਹੋਈ ਬਾਕੀ ਇਹ ਤਾਂ ਇਨਸਾਫ ਸਰ ਮੰਗਦੇ ਆਂ ਉਹਨਾਂ ਤੇ ਪਹੁੰਚਾ ਫਿਕ ਨਹੀਂ ਅੰਮ੍ਰਿਤ ਸਰ ਨਹੀਂ ਸਰ ਉਹ ਜੇ ਤਾਂ ਅਗਨੀ ਜੇ ਹੈ ਸੱਤ ਪਰਿਵਾਰ ਨੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਨਾਲ ਸਰ ਅਜੇ ਤੱਕ ਤੁਹਾਨੂੰ ਕੋਈ ਸਮਝ ਨਹੀਂ ਲੱਗਣ ਦੀ ਹਾਂ ਲਾ ਸਾਡੇ ਤੇ ਕੋਲ ਐ ਤੈਂ ਕੀ ਕਰ ਸਕਦੇ ਸਰ ਮਾਲੀ ਸਰ ਜਿਹੜੀ ਨੌਜਵਾਨ ਕੁੜੀ ਦਾ ਕਤਲ ਕਰ ਦਿੱਤਾ ਗਿਆ ਕਾਰਨ ਕੀ ਰਿਆ ਜੀ ਤੇ ਕਿਹਦੇ ਵੱਲੋਂ ਕੀਤਾ ਗਿਆ ਇਹ ਇਹਨਾਂ ਦਾ ਆਪਸ ਵਿੱਚ ਪਰਿਵਾਰ ਚ ਲੜਾਈ ਝਗੜਾ ਚੱਲਦਾ ਸੀ ਸਹੁਰੇ ਨਾਲ ਜਿਆਦਾ ਲੜਾਈ ਝਗੜਾ ਜਿਹੜਾ ਉਹ ਸਾਹਮਣੇ ਆਇਆ ਤੇ ਜਿਹੜਾ ਦਾ ਘਰ ਵਾਲਾ ਰਾਜਿੰਦਰ ਕੌਰ ਦਾ ਪਤੀ ਗੋਰਾ ਉਹ ਦੁਬਈ ਰਹਿੰਦਾ ਸੌਰੇ ਨਾਲ ਨਹੀਂ ਵੱਢਦੀ ਨਹੀਂ ਇਹਦਾ ਲੰਮ ਮੈਂ ਅੱਜ ਕਰਾਈ ਸੀ ਨਰੀਆਣਾ ਮਾ ਰਹਿੰਦੀ ਸੀ ਤੇ ਜਿਹੜੀ ਗੱਲ ਸਾਹਮਣੇ ਆਈ ਆ ਇਹ ਸੌਰੇ ਨੇ ਗਲ ਘੁੱਟ ਕੇ ਮਾਰਤਾ ਜੋ ਮੋਨੈਰਾ ਵਿਆਹ ਕਰਵਾਦਾ ਹੋਇਆ ਜੀ 8 ਮਹੀਨੇ ਪਹਿਲਾਂ ਕੀ ਨਾਮ ਕੋਈ ਦਾ ਰਾਜਵਿੰਦਰ ਕੌਰ ਤਾਂ ਕਿਥੋਂ ਜਿਹੜਾ ਵਾਲੀ ਜਰੇ ਇਹ ਪੰਡੋਰੀ ਕਿਰਾਏ ਤੇ ਰਹਿੰਦੇ ਆ ਜੀ ਇਹਦੀ ਮਾਂ ਪਰਮਜੀਤ ਕੌਰ ਨੇ ਦੱਸਿਆ ਅਸੀਂ ਕਿਰਾਏ ਤੇ ਰਹਿੰਦੇ ਆ ਤੇ ਪੰਡੋਰੀ ਵਿੱਚ ਹੀ ਵਿਆਹ ਹੋਇਆ ਹੈ ਜੀ ਤਾਂ ਮਾਰਿਆ ਕਿਦਾਂ ਗਿਆ ਜੀ ਇਹਦੇ ਨਾਲ ਸੋਹਰੇ ਗਲ ਘੁੱਟ ਕੇ ਮਾਰੇ ਗਏ ਤਾਂ ਗ੍ਰਿਫਤਾਰੀ ਪਾਈ ਗਈ ਜੀ ਇਹਦੇ ਵਿੱਚ ਸੋਹਰਾ ਗ੍ਰਿਫਤਾਰ ਹੈ ਜੀ ਰਾਤ ਦਾ ਸੋਹਰਾ ਅਸੀਂ ਸਵੇਰੇ ਸੋਹਰੇ ਨੂੰ ਗ੍ਰਿਫਤਾਰ ਕਰ ਲਿਆ ਜੀ ਕਾਰਵਾਈ ਚੱਲ ਰਹੀ ਹੈ ਜੀ ਐਸ ਐਚਓ ਸਾਹਿਬ ਖੁਦ ਤਬਦੀਸ਼ ਕਰ ਰਹੇ ਨੇ ਜਿਹੜੀ ਤਬਦੀਸ਼ ਜੋ ਕਾਰਵਾਈ ਅੰਮਲ ਚ ਲਿਆਂਦੀ ਜਾਊਗੀ